ਲੱਗਿਆ ਕਿ ਅੰਮ੍ਰਿਤਪਾਲ ਗਲਤੀ ਨਾਲ ਸਰਹੱਦ ਪਾਰ ਕਰ ਗਿਆ?
ਹਾਂਜੀ ਮੈਮ, ਸਾਡਾ ਨਾ ਬੇਟਾ ਇੱਕੀ ਜੂਨ ਨੂੰ ਤਕਰੀਬਨ ਬਾਰਾਂ ਵਜੇ ਦੇ ਕਰੀਬ ਤਾਰਬੰਦੀ ਤੋਂ ਅੰਦਰ ਲੰਘਿਆ ਸੀ ਜੀ, ਜੋ ਕਿ ਸ਼ਾਮ ਨੂੰ ਰਜਿਸਟਰ ਤੇ ਐਂਟਰੀ ਕਰਕੇ ਵਾਪਿਸ ਆਉਂਦੇ ਨੇ ਤਾਂ ਉਸ ਦੇ ਵਿੱਚ ਉਸ ਦੇ ਸਾਈਨ ਨਹੀਂ ਸਨ।
ਜੀ। ਹੂੰ ਜੀ।
ਸਾਈਨ ਤੋਂ ਬਾਅਦ bsf ਨੇ ਮੇਰੇ ਨਾਲ ਕੰਟੈਕਟ ਕੀਤਾ ਵੀ ਬੇਟਾ ਘਰ ਆ ਗਿਆ ਤਾਂ ਉਹਨਾਂ ਨੂੰ ਵਾਪਸੀ ਕਰ ਲਓ, ਲੇਕਿਨ ਜਦੋਂ ਭਾਲ ਕੀਤੀ ਗਈ ਤੇ ਬੇਟਾ ਘਰ ਨਹੀਂ ਪਹੁੰਚਿਆ ਸੀ।
ਹੂੰ
ਉਸ ਤੋਂ ਬਾਅਦ ਅਸੀਂ bsf ਨਾਲ ਜਾ ਕੇ ਸਰਚ ਕਰਕੇ ਤਾਂ ਸਾਨੂੰ ਪਤਾ ਚੱਲਿਆ ਕਿ ਜੋ ਪੈਰਾਂ ਦੇ ਨਿਸ਼ਾਨ ਹਨ ਉਹ ਪਾਕਿਸਤਾਨ ਨੂੰ ਜਾ ਚੁੱਕੇ ਹਨ ਬੇਟੇ ਦੇ।
ਹੂੰ
ਉਸ ਤੋਂ ਬਾਅਦ bsf ਨਾਲ ਰਾਬਤਾ ਕਾਇਮ ਕੀਤਾ, ਰਾਤ ਅੰਧੇਰੀ ਰਾਤ ਗਿਆਰਾਂ ਵਜੇ ਤੱਕ ਪਾਕਿਸਤਾਨ ਮੇਲ ਕੀਤਾ, ਲੇਕਿਨ ਪਾਕਿਸਤਾਨ ਨਾਲ ਕੋਈ ਵੀ ਮੇਲ ਨਹੀਂ ਹੋ ਸਕਿਆ ਸਾਡਾ।
ਹੂੰ
ਸੁਬਾਹ ਅਗਲੇ ਦਿਨ ਤਿੰਨ ਵਜੇ ਮੀਟਿੰਗ ਹੋਈ ਪਾਕਿਸਤਾਨ ਨਾਲ, ਤਾਂ ਅਧਿਕਾਰੀਆਂ ਨੇ ਬਿਲਕੁਲ ਹੀ ਨਾ ਕਰ ਦਿੱਤੀ ਵੀ ਸਾਡੇ ਪਾਕਿਸਤਾਨ ਦੇ ਵਿੱਚ ਤੁਹਾਡਾ ਬੰਦਾ ਕੋਈ ਐਂਟਰ ਕੀਤਾ ਹੈ।
ਹੂੰ
ਮੌਕੇ ਤੇ ਜਾ ਕੇ bsf ਨੇ ਜਿੱਥੋਂ ਦੇ ਪਾਉ ਦੇ ਨਿਸ਼ਾਨ ਸਨ ਉਹ ਦਿਖਾਏ ਤੇ ਕਲੀਅਰ ਕੀਤਾ ਵੀ ਸਾਡਾ ਬੰਦਾ ਇਸ ਥਾਂ ਤੋਂ ਤੁਹਾਡੇ ਵੱਲ ਐਂਟਰ ਹੋਇਆ ਜੀ।
ਹੂੰ
ਉਸ ਤੋਂ ਬਾਅਦ bsf ਦੇ ਅਧਿਕਾਰੀਆਂ ਨੇ ਉਸ ਨੂੰ ਪੁਸ਼ਟੀ ਕੀਤੀ ਵੀ ਤੁਹਾਡੇ ਵੱਲ ਗਿਆ। ਪਾਕਿਸਤਾਨ ਨੇ ਵੀ ਇਸ ਚੀਜ਼ ਨੂੰ ਆਪਦੇ ਵੱਲ ਮੰਨਿਆ ਵੀ ਵਾਕਈ ਸਾਡੇ ਵੱਲ ਬੰਦਾ ਤੁਹਾਡਾ ਹੁਣ ਆ ਗਿਆ ਹੈ।
ਹੂੰ
ਲੇਕਿਨ ਨਵੀਂ ਅਪਡੇਟ ਵਿੱਚ ਸਤਾਰਾਂ ਸਤਾਈ ਜੂਨ ਨੂੰ ਪਾਕਿਸਤਾਨ ਨਾਲ ਫਲੈਂਗ ਮੀਟਿੰਗ ਦੇ ਮੁੱਦੇ ਦੇ ਵਿੱਚ
ਹੂੰ
ਉਹਨਾਂ ਨੇ ਪੁਸ਼ਟੀ ਕੀਤੀ ਹੈ ਵੀ ਸਾਡਾ ਬੇਟਾ ਜੋ ਪਾਕਿਸਤਾਨ ਗਿਆ ਸੀ, punjab police ਪਾਕਿਸਤਾਨ ਦੀ ਪੁਲਿਸ ਕੋਲ ਅਰੈਸਟ ਹੋ ਚੁੱਕਿਆ ਹੈ।
ਹੂੰ
ਹੁਣ ਸਾਡੀ ਪ੍ਰਸ਼ਾਸਨ ਤੋਂ, ਸਰਕਾਰ ਤੋਂ, ਉੱਚ ਅਧਿਕਾਰੀਆਂ ਤੋਂ ਇਹੀ ਅਪੀਲ ਹੈ ਕਿ ਸਾਡਾ ਬੇਟਾ ਘਰ ਲਿਆਉਣ ਵਾਸਤੇ ਸਾਡੀ ਮਦਦ ਕੀਤੀ ਜਾਵੇ। ਸਾਡਾ ਇੱਕੋ ਇੱਕ ਬੇਟਾ ਕਮਾਉਣ ਵਾਲਾ ਸੀ ਤੇ ਤਾਰਬੰਦੀ ਤੋਂ ਅੰਦਰ ਜਾ ਕੇ ਬਾਰਡਰ ਤੇ ਕੰਮ ਕਰਦਾ ਸੀ।
ਹੂੰ ਹੂੰ ਜੁਗਰਾਜ ਜੀ, ਕੀ ਪਹਿਲਾਂ ਵੀ ਅੰਮ੍ਰਿਤਪਾਲ ਇਕੱਲਾ ਹੀ ਕੰਡਿਆਲੀ ਤਾਰ ਪਾਰ ਖੇਤੀ ਕਰਨ ਜਾਂਦਾ ਸੀ ਜਾਂ ਤੁਸੀਂ ਉਸ ਦੇ ਨਾਲ ਜਾਂਦੇ ਸੀ?
ਹਾਂਜੀ ਮੈਮ, ਉਹ ਨਹੀਂ ਮੈਮ, ਉਹਦੇ ਨਾਂ ਤੇ ਖੁਦ ਦੀ ਜ਼ਮੀਨ ਹੈ। ਮੈਨੂੰ ਚਾਰ ਸਾਲ ਹੋ ਗਏ ਤਕਰੀਬਨ ਮੈਂ ਨਹੀਂ ਜਾ ਰਿਹਾ, ਪਿੱਛੇ ਰਿਹਾ, ਮੈਂ ਹਾਰਟ ਦਾ ਮਰੀਜ਼ ਹਾਂ ਮੈਮ।
ਹੂੰ
ਤਾਂ ਬੇਟਾ ਇਕੱਲਾ ਹੀ ਖੇਤੀ ਕਰਨ ਜਾਂਦਾ ਸੀ ਜੀ ਲਗਾਤਾਰ ਚਾਰ ਪੰਜ ਸਾਲ ਤੋਂ।
ਹੂੰ
ਬੇਟੇ ਨੇ ਬੀਏ ਕੀਤੀ ਹੋਈ ਹੈ, ਟੈਟ ਕਲੀਅਰ ਕੀਤਾ, ਬਿਲਕੁਲ ਇੰਟੈਲੀਜੈਂਟ ਬੱਚਾ ਸੀ ਸਾਡਾ ਜੀ।
ਹੂੰ
ਤਾਂ ਬੇਰੁਜ਼ਗਾਰੀ ਕਾਰਨ ਉਹਨੂੰ ਆਪਦੀ ਖੇਤੀ ਸੰਭਾਲਣੀ ਪੈਂਦੀ ਸੀ, ਇਸ ਕਰਕੇ ਉਹ ਆਪਦੀ ਖੇਤੀ ਸੰਭਾਲਣ ਵਾਸਤੇ ਪਾਰ ਜਾਂਦਾ ਸੀ ਜੀ।
ਹੂੰ ਹੂੰ ਕੀ ਤੁਹਾਨੂੰ ਲੱਗਦਾ ਹੈ ਕਿ ਭੁਲੇਖੇ ਨਾਲ ਅੰਮ੍ਰਿਤਪਾਲ ਸਰਹੱਦ ਪਾਰ ਕਰ ਗਿਆ?
ਬਿਲਕੁਲ ਮੈਮ, ਜਦੋਂ ਇਸ ਚੀਜ਼ ਨੂੰ ਆਂਢ ਗੁਆਂਢ ਪੜੋਸੀਆਂ ਨੇ ਦੇਖਿਆ ਤਾਂ ਜਿਸ ਥਾਂ ਤੋਂ ਕ੍ਰੋਸਿੰਗ ਕੀਤੀ ਸੀ ਉਸ ਥਾਂ ਦੇ ਆਪਦੇ ਪਾਸੇ ਧਾਨ ਦੇ ਵਿੱਚ ਬੇਟਾ ਸਿਰ ਫੜ ਕੇ ਬੈਠਾ ਰਿਹਾ ਦਸ ਪੰਦਰਾਂ ਮਿੰਟ।
ਹੂੰ
ਸਿਰ ਫੜਨ ਤੋਂ ਬਾਅਦ ਜਦੋਂ ਉੱਠਿਆ, ਉਸ ਤੋਂ ਬਾਅਦ ਨਹੀਂ ਉਹਨੂੰ ਪਤਾ ਚੱਲਿਆ ਕਿ ਮੈਂ ਕਿਹੜੇ ਪਾਸੇ ਜਾਣਾ ਹੈ ਤੇ ਕਿਹੜੇ ਪਾਸੇ ਨਹੀਂ ਜਾਣਾ ਮੈਂ।
ਹੂੰ ਤੇ ਅੱਜ ਉਹ ਸੂਚਨਾ ਤੁਹਾਨੂੰ ਦਿੱਤੀ ਗਈ ਹੈ ਕਿ ਵਾਕਈ ਅੰਮ੍ਰਿਤਪਾਲ ਸਰਹੱਦ ਪਾਰ ਕਰ ਗਿਆ, bsf ਦੇ ਅਧਿਕਾਰੀ ਤੁਹਾਡੇ ਘਰ ਪਹੁੰਚੇ ਸੀ?
ਹਾਂਜੀ ਮੈਮ, ਸੀਓ ਸਾਹਿਬ ਦਾ ਫੋਨ ਵੀ ਆਇਆ ਸੀ ਤੇ ਉੱਚ ਅਧਿਕਾਰੀ ਵੀ ਆਏ ਸਨ, ਉਹਨਾਂ ਨੇ ਘਰ ਆ ਕੇ ਪੁਸ਼ਟੀ ਕੀਤੀ ਵੀ ਆਪਣਾ ਪਾਕਿਸਤਾਨ ਨੂੰ ਬੱਚਾ ਮਿਲ ਗਿਆ ਹੈ।
ਹੂੰ ਤੇ ਅੱਜ ਤੀਹ ਜੂਨ ਹੈ, ਇੱਕੀ ਜੂਨ ਦਾ ਅੰਮ੍ਰਿਤਪਾਲ ਸਰਹੱਦ ਪਾਰ ਗਲਤੀ ਨਾਲ ਕਰ ਗਿਆ ਹੈ।
ਹਾਂਜੀ ਮੈਮ।
ਸਤਾਈ ਜੂਨ ਨੂੰ ਇਸ ਦੀ ਪੁਸ਼ਟੀ ਹੋ ਗਈ ਕਿ ਉਹ ਵਾਕਈ ਹੀ ਪਾਕਿਸਤਾਨ ਵਾਲੇ ਪਾਸੇ ਪਹੁੰਚ ਗਿਆ। ਤੇ ਕੀ ਕੁਝ ਮੰਗ ਹੁਣ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ ਤਿੰਨ ਦਿਨ ਆਲਰੇਡੀ ਬੀਤ ਗਏ ਨੇ, ਉਸ ਤੋਂ ਬਾਅਦ ਕਿਸੇ ਅਧਿਕਾਰੀ ਨੇ ਤੁਹਾਨੂੰ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ?
ਮੈਮ ਮੈਮ ਭਾਜਪਾ ਦੇ ਉੱਘੇ ਕਿਸਾਨ ਨੇਤਾ ਕਾਕਾ ਕੰਬੋਜ ਜੀ ਸਾਡੇ ਨਾਲ ਸਹਿਯੋਗ ਦੇ ਰਹੇ ਨੇ।
ਹੂੰ
ਰਾਣਾ ਸੋਢੀ, ਗੁਰਮੀਤ ਰਾਣਾ ਸੋਢੀ ਜੀ, ਉਹਨਾਂ ਦੇ ਬੇਟੇ ਰਘੂ ਜੀ ਆਏ ਸਨ, ਹੀਰਾ ਜੀ ਆਏ ਸਨ, ਉਹਨਾਂ ਨਾਲ ਸੰਪਰਕ ਚੱਲ ਰਿਹਾ, ਵਿਸ਼ਵਾਸ ਦਿਵਾ ਰਹੇ ਨੇ ਕਿ ਤੁਹਾਡਾ ਬੱਚਾ ਲਿਆਉਣ ਵਾਸਤੇ ਅਸੀਂ ਜ਼ਰੂਰ ਮਿਹਨਤ ਕਰਾਂਗੇ।
ਹੂੰ
ਆਪਣੇ ਪੰਜਾਬ ਪ੍ਰਧਾਨ ਬੀਜੇਪੀ ਦੇ ਸੁਨੀਲ ਜਾਖੜ ਜੀ, ਉਹਨਾਂ ਨੇ ਵੀ ਦੋ ਵਾਰ ਫੋਨ ਤੇ ਰਾਬਤਾ ਕਾਇਮ ਕੀਤਾ ਹੈ।
ਹੂੰ ਹੂੰ
ਉਹਨਾਂ ਨੇ ਵੀ ਆਖਿਆ ਜਗਰਾਜ ਸਾਡੀ ਪਰੇਸ਼ਾਨੀ, ਅਸੀਂ ਤੁਹਾਡਾ ਬੱਚਾ ਜ਼ਰੂਰ ਵਾਪਸ ਲਿਆਵਾਂਗੇ।
ਹੂੰ
ਲੇਕਿਨ ਦਸ ਦਿਨ ਹੋ ਗਏ ਨੇ ਅੱਜ ਬੱਚੇ ਨੂੰ ਗਏ ਨੂੰ, ਤਾਂ ਘਰ ਦਾ ਬਹੁਤ ਹੀ ਬੁਰਾ ਹਾਲ ਹੈ, ਘਰ ਵਿੱਚ ਰੋਟੀ ਵੀ ਨਹੀਂ ਪੱਕ ਰਹੀ।
ਹੂੰ ਹੂੰ ਜੀ ਜੁਗਰਾਜ ਜੀ, ਸਮਝਿਆ ਜਾ ਸਕਦਾ ਹੈ। ਪਰਿਵਾਰ 'ਚ ਕੌਣ-ਕੌਣ ਹੈ ਜੁਗਰਾਜ ਜੀ? ਅਸੀਂ ਸਮਝ ਸਕਨੇ ਹਾਂ ਕਿ ਜਦੋਂ ਪੁੱਤ ਇਸ ਤਰੀਕੇ ਦੇ ਨਾਲ ਸਰਹੱਦ ਪਾਰ ਕਰ ਜਾਏ ਤੇ ਕਿੰਨੀ ਕੁ ਪਰੇਸ਼ਾਨੀ ਹੁੰਦੀ ਹੈ, ਕਿੰਨਾ ਕੁ ਮਨ ਵਿਚਲਿਤ ਹੁੰਦਾ ਹੈ।
ਪਰਿਵਾਰ 'ਚ ਹਾਂਜੀ ਮੈਮ, ਮੇਰੇ ਦੋ ਹੀ ਬੱਚਿਆਂ ਨੇ, ਇੱਕ ਬੇਟੀ ਇੱਕ ਬੇਟਾ ਹੈ। ਬੇਟਾ ਵੱਡਾ ਹੈ, ਇਹ ਤੇਈ ਸਾਲ ਦਾ ਹੈ, ਬੇਟੀ ਛੋਟੀ ਹੈ।
ਹੂੰ ਹੂੰ ਹੂੰ
ਮੈਰਿਜ ਬੇਟੇ ਦੀ ਹੋਈ ਹੈ, ਉਸ ਦਾ ਵੀ ਇੱਕ ਪੰਜ ਸਾਲ ਪੰਜ ਮਹੀਨਿਆਂ ਦਾ ਛੋਟਾ ਬੱਚਾ ਹੈ। ਘਰ ਉਡੀਕ ਰਿਹਾ ਉਸ ਆਪਦੇ ਪਾਪਾ ਨੂੰ।
ਹੂੰ ਤੇ ਉਹਨਾਂ ਦੀ ਪਤਨੀ ਦਾ ਕੀ ਕੁਝ ਕਹਿਣਾ ਹੈ ਕਿ ਬੇਟਾ ਵੀ ਹਲੇ ਬਹੁਤ ਛੋਟਾ ਹੈ, ਚਾਰ ਮਹੀਨੇ ਦਾ?
ਹਾਂਜੀ, ਬੇਟੇ ਬਹੂ ਰਾਣੀ ਦਾ ਵੀ ਰੋ ਰੋ ਕੇ ਬਹੁਤ ਬੁਰਾ ਹਾਲ ਹੈ, ਘਰ ਦੇ ਜੀਆਂ ਦਾ, ਦਾਦੀ ਜੀ ਦਾ ਵੀ ਬਹੁਤ ਬੁਰਾ ਹਾਲ ਹੈ ਜੀ।
ਹੂੰ
ਬੜੀ ਸਮੇਂ ਦੀ ਕਸ਼ਟ ਦੀ ਸਮਾਂ ਆ ਰਿਹਾ ਸਾਡੇ ਤੇ ਸਮੇਂ।
ਹੂੰ
ਪ੍ਰਸ਼ਾਸਨ ਨੂੰ ਚਾਹੀਦਾ ਜਲਦ ਤੋਂ ਜਲਦ ਸਾਡਾ ਬੱਚਾ ਪਾਕਿਸਤਾਨ ਨਾਲ ਰਾਬਤਾ ਕਾਇਮ ਕਰਕੇ ਵਾਪਸ ਲਿਆਂਦਾ ਜਾਵੇ। ਸਾਡੇ ਪਰਿਵਾਰ ਦੀ ਇਹੀ ਇੱਕ ਮੰਗ ਹੈ ਮੈਮ।
ਹੂੰ ਜੁਗਰਾਜ ਜੀ, ਕਿੰਨੇ ਸਾਲਾਂ ਤੋਂ ਅੰਮ੍ਰਿਤਪਾਲ ਖੇਤੀ ਕਰ ਰਿਹਾ ਹੈ? ਮਤਲਬ ਕਿੰਨੇ ਸਾਲ ਹੋ ਗਏ ਰੂਟੀਨ 'ਚ ਖੇਤੀ ਕਰਨ ਜਾਂਦਾ ਹੈ?
ਪੰਜ ਸਾਲ ਤੋਂ ਰੈਗੂਲਰ ਹੀ ਜਾ ਰਿਹਾ ਮੈਮ, ਪੰਜ ਸਾਲ ਤੋਂ ਲਗਾਤਾਰ, ਪੰਜ ਸਾਲ ਤੋਂ ਰੈਗੂਲਰ ਹੀ ਜਾ ਰਿਹਾ, ਡੇਲੀ ਜਾ ਰਿਹਾ ਖੇਤੀ ਦੇ ਵਿੱਚ।
ਹੂੰ
ਇਹ ਨਹੀਂ ਵੀ ਅੱਜ ਪਹਿਲੇ ਦਿਨ ਗਿਆ ਸੀ ਬੱਚਾ।
ਹੂੰ ਤੁਹਾਡਾ ਕਹਿਣਾ ਹੈ ਕਿ ਪੰਜ ਸਾਲ ਤੋਂ ਰੈਗੂਲਰ ਜਾ ਰਿਹਾ ਹੈ ਤੇ ਇਸ ਦੌਰਾਨ ਤੇ ਪੰਜ ਸਾਲ 'ਚ ਪਤਾ ਲੱਗ ਜਾਂਦਾ ਹੈ ਕਿ ਕਿਸ ਹੱਦ ਨੂੰ ਅਸੀਂ ਪਾਰ ਨਹੀਂ ਕਰਨਾ।
ਹਾਂਜੀ ਹਾਂਜੀ
ਤੇ ਤੁਹਾਨੂੰ ਕੀ ਲੱਗਦਾ ਹੈ ਕਿ ਮੌਕੇ ਤੇ ਉਸ ਦੌਰਾਨ ਕੀ ਕੁਝ ਹੋਇਆ ਹੋਣਾ ਜਦੋਂ ਕਿ ਅੰਮ੍ਰਿਤਪਾਲ ਗਲਤੀ ਨਾਲ ਹੀ ਸਰਹੱਦ ਪਾਰ ਕਰ ਗਿਆ?
ਹਾਂਜੀ ਮੈਮ, ਇੱਕੀ ਜੂਨ ਨੂੰ ਗਰਮੀ ਬਹੁਤ ਜ਼ਿਆਦਾ ਪਈ ਸੀ।
ਹੂੰ
ਜੋ ਸਾਨੂੰ ਜੋ ਤਾਰਬੰਦੀ ਦੇ ਅੰਦਰ ਕੰਮ ਕਰਨ ਦਾ ਸਮਾਂ ਮਿਲਦਾ ਹੈ ਨੌ ਵਜੇ ਤੋਂ ਸਵੇਰ ਪੰਜ ਵਜੇ ਤੱਕ ਦੁਪਹਿਰ ਤੱਕ, ਉਸ ਟਾਈਮ ਤੇ ਇੰਨੀ ਗਰਮੀ ਹੁੰਦੀ ਹੈ ਕਿ ਸਾਰਾ ਕੰਮ ਹੀ ਅਸੀਂ ਖੇਤੀ ਦੁਪਹਿਰ ਵੇਲੇ ਹੀ ਕਰਦੇ ਹਾਂ।
ਹੂੰ ਹੂੰ ਹੂੰ
ਤੇ ਗਰਮੀ ਵੀ ਉਸ ਦਿਨ ਜ਼ਿਆਦਾ ਸੀ। ਬੇਟੇ ਨੇ ਕੰਮ ਵੀ ਬਹੁਤ ਜਾ ਕੇ ਕੀਤਾ, ਧਾਨ ਵੀ ਆਪਦਾ ਖੁਦ ਲਗਾਉਂਦਾ ਰਿਹਾ ਖੇਤੀ ਦੇ ਵਿੱਚ।
ਹੂੰ ਹੂੰ
ਤੇ ਪੜੋਸੀਆਂ ਨੇ ਦੱਸਿਆ ਸਾਡੇ ਕੋਲ ਚਾਹ ਵੀ ਉਸਨੇ ਪੀਤੀ, ਇਹੋ ਜਿਹੀ ਕੋਈ ਗੱਲ ਨਹੀਂ ਸੀ, ਬਿਲਕੁਲ ਬੱਚਾ ਇੰਟੈਲੀਜੈਂਟ ਸੀ।
ਹੂੰ
ਬੱਚੇ ਨੂੰ ਗਰਮੀ ਦਾ ਜ਼ਿਆਦਾ ਦਬਾਅ ਪੈ ਗਿਆ ਤਾਂ ਬੱਚਾ ਗਲਤੀ ਨਾਲ ਕ੍ਰੋਸਿੰਗ ਹੋ ਚੁੱਕਿਆ।
ਹੂੰ ਹੂੰ ਹੂੰ
ਬਾਕੀ ਬੱਚਾ ਆਉਣ ਤੇ ਹੀ ਸਾਰੀ ਇਸ ਗੱਲ ਦੀ ਪੁਸ਼ਟੀ ਹੋਏਗੀ ਕਿ ਕੀ ਬੱਚੇ ਨਾਲ ਵਾਪਰਿਆ ਸੀ।
ਹੂੰ ਹੂੰ ਜੁਗਰਾਜ ਜੀ, ਤੁਸੀਂ ਹੌਸਲਾ ਰੱਖੋ। ਅਸੀਂ ਵੀ ਆਸ ਕਰਦੇ ਹਾਂ ਕਿ ਅੰਮ੍ਰਿਤਪਾਲ ਛੇਤੀ ਤੋਂ ਛੇਤੀ ਵਾਪਸ ਆਏਗਾ। ਤੇ ਸਤਾਈ ਜੂਨ ਤੋਂ ਬਾਅਦ ਕਿਸੇ ਅਧਿਕਾਰੀ ਨੇ ਤੁਹਾਨੂੰ ਦੱਸਿਆ ਕਿ ਉਸ ਤੋਂ ਬਾਅਦ ਵੀ ਕੋਈ ਫਲੈਗ ਮੀਟਿੰਗ ਹੋਈ?
ਨਹੀਂ ਮੈਮ, ਉਸ ਤੋਂ ਬਾਅਦ ਨਹੀਂ ਹੋ ਰਹੀ ਜੀ ਕੋਈ ਵੀ ਅਜੇ।
ਹੂੰ
ਸਤਾਈ ਜੂਨ ਦੀ ਲਾਸਟ ਹੀ ਹੈਗੀ ਜੀ ਅਪਡੇਟ, ਉਸ ਤੋਂ ਬਾਅਦ ਕੋਈ ਨਹੀਂ ਅਜੇ।
ਹੂੰ ਤੁਸੀਂ ਗਏ, ਤੁਸੀਂ ਆਪ ਕਿਸੇ ਨਾਲ ਜਾ ਕੇ ਅਧਿਕਾਰੀ ਨਾਲ ਮੁਲਾਕਾਤ ਕੀਤੀ?
ਹਾਂ ਸਰ, ਮੈਮ ਸੀਓ ਸਾਹਿਬ ਨਾਲ, ਡੀਆਈ ਸਾਹਿਬ ਨਾਲ, ਆਈਜੀ ਸਾਹਿਬ ਨਾਲ ਮੀਟਿੰਗ ਹੋ ਰਹੀ ਹੈ, ਲੇਕਿਨ ਉਹ ਵਿਸ਼ਵਾਸ ਹੀ ਦਵਾ ਰਹੇ ਨੇ ਵੀ ਬੱਚਾ ਆ ਜਾਏਗਾ, ਬੱਚਾ ਆ ਜਾਏਗਾ।
ਹੂੰ ਹੂੰ
BSF ਨੇ ਸਾਡਾ ਫੁੱਲ ਸਾਥ ਦੇ ਰਹੀ ਹੈ ਮੈਮ।
ਹੂੰ ਪੂਰਾ ਵਾਕਿਆ ਤੁਹਾਡੇ ਤੋਂ ਜਾਨਣਾ ਚਾਹਾਂਗੇ। ਕਿੰਨੀ ਤਰੀਕ ਨੂੰ amritpal singh ਘਰ ਤੋਂ ਖੇਤੀ ਦਾ ਕਹਿ ਕੇ ਗਿਆ ਸੀ? ਕਦੋਂ ਤੁਹਾਨੂੰ ਪਤਾ ਲੱਗਿਆ ਕਿ ਅੰਮ੍ਰਿਤਪਾਲ ਗਲਤੀ ਨਾਲ ਸਰਹੱਦ ਪਾਰ ਕਰ ਗਿਆ?
ਹਾਂਜੀ ਮੈਮ, ਸਾਡਾ ਨਾ ਬੇਟਾ ਇੱਕੀ ਜੂਨ ਨੂੰ ਤਕਰੀਬਨ ਬਾਰਾਂ ਵਜੇ ਦੇ ਕਰੀਬ ਤਾਰਬੰਦੀ ਤੋਂ ਅੰਦਰ ਲੰਘਿਆ ਸੀ ਜੀ, ਜੋ ਕਿ ਸ਼ਾਮ ਨੂੰ ਰਜਿਸਟਰ ਤੇ ਐਂਟਰੀ ਕਰਕੇ ਵਾਪਿਸ ਆਉਂਦੇ ਨੇ ਤਾਂ ਉਸ ਦੇ ਵਿੱਚ ਉਸ ਦੇ ਸਾਈਨ ਨਹੀਂ ਸਨ।
ਜੀ। ਹੂੰ ਜੀ।
ਸਾਈਨ ਤੋਂ ਬਾਅਦ BSF ਨੇ ਮੇਰੇ ਨਾਲ ਕੰਟੈਕਟ ਕੀਤਾ ਵੀ ਬੇਟਾ ਘਰ ਆ ਗਿਆ ਤਾਂ ਉਹਨਾਂ ਨੂੰ ਵਾਪਸੀ ਕਰ ਲਓ, ਲੇਕਿਨ ਜਦੋਂ ਭਾਲ ਕੀਤੀ ਗਈ ਤੇ ਬੇਟਾ ਘਰ ਨਹੀਂ ਪਹੁੰਚਿਆ ਸੀ।
ਹੂੰ
ਉਸ ਤੋਂ ਬਾਅਦ ਅਸੀਂ BSF ਨਾਲ ਜਾ ਕੇ ਸਰਚ ਕਰਕੇ ਤਾਂ ਸਾਨੂੰ ਪਤਾ ਚੱਲਿਆ ਕਿ ਜੋ ਪੈਰਾਂ ਦੇ ਨਿਸ਼ਾਨ ਹਨ ਉਹ ਪਾਕਿਸਤਾਨ ਨੂੰ ਜਾ ਚੁੱਕੇ ਹਨ ਬੇਟੇ ਦੇ।
ਹੂੰ
ਉਸ ਤੋਂ ਬਾਅਦ BSF ਨਾਲ ਰਾਬਤਾ ਕਾਇਮ ਕੀਤਾ, ਰਾਤ ਅੰਧੇਰੀ ਰਾਤ ਗਿਆਰਾਂ ਵਜੇ ਤੱਕ ਪਾਕਿਸਤਾਨ ਮੇਲ ਕੀਤਾ, ਲੇਕਿਨ ਪਾਕਿਸਤਾਨ ਨਾਲ ਕੋਈ ਵੀ ਮੇਲ ਨਹੀਂ ਹੋ ਸਕਿਆ ਸਾਡਾ।
ਹੂੰ
ਸੁਬਾਹ ਅਗਲੇ ਦਿਨ ਤਿੰਨ ਵਜੇ ਮੀਟਿੰਗ ਹੋਈ ਪਾਕਿਸਤਾਨ ਨਾਲ, ਤਾਂ ਅਧਿਕਾਰੀਆਂ ਨੇ ਬਿਲਕੁਲ ਹੀ ਨਾ ਕਰ ਦਿੱਤੀ ਵੀ ਸਾਡੇ ਪਾਕਿਸਤਾਨ ਦੇ ਵਿੱਚ ਤੁਹਾਡਾ ਬੰਦਾ ਕੋਈ ਐਂਟਰ ਕੀਤਾ ਹੈ।
ਹੂੰ
ਮੌਕੇ ਤੇ ਜਾ ਕੇ BSF ਨੇ ਜਿੱਥੋਂ ਦੇ ਪਾਉ ਦੇ ਨਿਸ਼ਾਨ ਸਨ ਉਹ ਦਿਖਾਏ ਤੇ ਕਲੀਅਰ ਕੀਤਾ ਵੀ ਸਾਡਾ ਬੰਦਾ ਇਸ ਥਾਂ ਤੋਂ ਤੁਹਾਡੇ ਵੱਲ ਐਂਟਰ ਹੋਇਆ ਜੀ।
ਹੂੰ
ਉਸ ਤੋਂ ਬਾਅਦ BSF ਦੇ ਅਧਿਕਾਰੀਆਂ ਨੇ ਉਸ ਨੂੰ ਪੁਸ਼ਟੀ ਕੀਤੀ ਵੀ ਤੁਹਾਡੇ ਵੱਲ ਗਿਆ। ਪਾਕਿਸਤਾਨ ਨੇ ਵੀ ਇਸ ਚੀਜ਼ ਨੂੰ ਆਪਦੇ ਵੱਲ ਮੰਨਿਆ ਵੀ ਵਾਕਈ ਸਾਡੇ ਵੱਲ ਬੰਦਾ ਤੁਹਾਡਾ ਹੁਣ ਆ ਗਿਆ ਹੈ।
ਹੂੰ
ਲੇਕਿਨ ਨਵੀਂ ਅਪਡੇਟ ਵਿੱਚ ਸਤਾਰਾਂ ਸਤਾਈ ਜੂਨ ਨੂੰ ਪਾਕਿਸਤਾਨ ਨਾਲ ਫਲੈਂਗ ਮੀਟਿੰਗ ਦੇ ਮੁੱਦੇ ਦੇ ਵਿੱਚ
ਹੂੰ
ਉਹਨਾਂ ਨੇ ਪੁਸ਼ਟੀ ਕੀਤੀ ਹੈ ਵੀ ਸਾਡਾ ਬੇਟਾ ਜੋ ਪਾਕਿਸਤਾਨ ਗਿਆ ਸੀ, punjab police Pakistan ਦੀ ਪੁਲਿਸ ਕੋਲ ਅਰੈਸਟ ਹੋ ਚੁੱਕਿਆ ਹੈ।
ਹੂੰ
ਹੁਣ ਸਾਡੀ ਪ੍ਰਸ਼ਾਸਨ ਤੋਂ, ਸਰਕਾਰ ਤੋਂ, ਉੱਚ ਅਧਿਕਾਰੀਆਂ ਤੋਂ ਇਹੀ ਅਪੀਲ ਹੈ ਕਿ ਸਾਡਾ ਬੇਟਾ ਘਰ ਲਿਆਉਣ ਵਾਸਤੇ ਸਾਡੀ ਮਦਦ ਕੀਤੀ ਜਾਵੇ। ਸਾਡਾ ਇੱਕੋ ਇੱਕ ਬੇਟਾ ਕਮਾਉਣ ਵਾਲਾ ਸੀ ਤੇ ਤਾਰਬੰਦੀ ਤੋਂ ਅੰਦਰ ਜਾ ਕੇ ਬਾਰਡਰ ਤੇ ਕੰਮ ਕਰਦਾ ਸੀ।
ਹੂੰ ਹੂੰ ਜੁਗਰਾਜ ਜੀ, ਕੀ ਪਹਿਲਾਂ ਵੀ ਅੰਮ੍ਰਿਤਪਾਲ ਇਕੱਲਾ ਹੀ ਕੰਡਿਆਲੀ ਤਾਰ ਪਾਰ ਖੇਤੀ ਕਰਨ ਜਾਂਦਾ ਸੀ ਜਾਂ ਤੁਸੀਂ ਉਸ ਦੇ ਨਾਲ ਜਾਂਦੇ ਸੀ?
ਹਾਂਜੀ ਮੈਮ, ਉਹ ਨਹੀਂ ਮੈਮ, ਉਹਦੇ ਨਾਂ ਤੇ ਖੁਦ ਦੀ ਜ਼ਮੀਨ ਹੈ। ਮੈਨੂੰ ਚਾਰ ਸਾਲ ਹੋ ਗਏ ਤਕਰੀਬਨ ਮੈਂ ਨਹੀਂ ਜਾ ਰਿਹਾ, ਪਿੱਛੇ ਰਿਹਾ, ਮੈਂ ਹਾਰਟ ਦਾ ਮਰੀਜ਼ ਹਾਂ ਮੈਮ।
ਹੂੰ
ਤਾਂ ਬੇਟਾ ਇਕੱਲਾ ਹੀ ਖੇਤੀ ਕਰਨ ਜਾਂਦਾ ਸੀ ਜੀ ਲਗਾਤਾਰ ਚਾਰ ਪੰਜ ਸਾਲ ਤੋਂ।
ਹੂੰ
ਬੇਟੇ ਨੇ ਬੀਏ ਕੀਤੀ ਹੋਈ ਹੈ, ਟੈਟ ਕਲੀਅਰ ਕੀਤਾ, ਬਿਲਕੁਲ ਇੰਟੈਲੀਜੈਂਟ ਬੱਚਾ ਸੀ ਸਾਡਾ ਜੀ।
ਹੂੰ
ਤਾਂ ਬੇਰੁਜ਼ਗਾਰੀ ਕਾਰਨ ਉਹਨੂੰ ਆਪਦੀ ਖੇਤੀ ਸੰਭਾਲਣੀ ਪੈਂਦੀ ਸੀ, ਇਸ ਕਰਕੇ ਉਹ ਆਪਦੀ ਖੇਤੀ ਸੰਭਾਲਣ ਵਾਸਤੇ ਪਾਰ ਜਾਂਦਾ ਸੀ ਜੀ।
ਹੂੰ ਹੂੰ ਕੀ ਤੁਹਾਨੂੰ ਲੱਗਦਾ ਕਿ ਭੁਲੇਖੇ ਨਾਲ ਅੰਮ੍ਰਿਤਪਾਲ ਸਰਹੱਦ ਪਾਰ ਕਰ ਗਿਆ?
ਬਿਲਕੁਲ ਮੈਮ, ਜਦੋਂ ਇਸ ਚੀਜ਼ ਨੂੰ ਆਂਢ ਗੁਆਂਢ ਪੜੋਸੀਆਂ ਨੇ ਦੇਖਿਆ ਤਾਂ ਜਿਸ ਥਾਂ ਤੋਂ ਕਰੋਸਿੰਗ ਕੀਤੀ ਸੀ ਉਸ ਥਾਂ ਦੇ ਆਪਦੇ ਪਾਸੇ ਧਾਨ ਦੇ ਵਿੱਚ ਬੇਟਾ ਸਿਰ ਫੜ ਕੇ ਬੈਠਾ ਰਿਹਾ ਦਸ ਪੰਦਰਾਂ ਮਿੰਟ।
ਹੂੰ ਹੂੰ
ਸਿਰ ਫੜਨ ਤੋਂ ਬਾਅਦ ਜਦੋਂ ਉੱਠਿਆ, ਉਸ ਤੋਂ ਬਾਅਦ ਨਹੀਂ ਉਹਨੂੰ ਪਤਾ ਚੱਲਿਆ ਕਿ ਮੈਂ ਕਿਹੜੇ ਪਾਸੇ ਜਾਣਾ ਹੈ ਤੇ ਕਿਹੜੇ ਪਾਸੇ ਨਹੀਂ ਜਾਣਾ ਮੈਮ।
ਹੂੰ ਤੇ ਅੱਜ ਉਹ ਸੂਚਨਾ ਤੁਹਾਨੂੰ ਦਿੱਤੀ ਗਈ ਹੈ ਕਿ ਵਾਕਈ ਹੀ ਅੰਮ੍ਰਿਤਪਾਲ ਸਰਹੱਦ ਪਾਰ ਕਰ ਗਿਆ, BSF ਦੇ ਅਧਿਕਾਰੀ ਤੁਹਾਡੇ ਘਰ ਪਹੁੰਚੇ ਸੀ?
ਹਾਂਜੀ ਮੈਮ, ਸੀਓ ਸਾਹਿਬ ਦਾ ਫੋਨ ਵੀ ਆਇਆ ਸੀ ਤੇ ਉੱਚ ਅਧਿਕਾਰੀ ਵੀ ਆਏ ਸਨ। ਉਹਨਾਂ ਨੇ ਘਰ ਆ ਕੇ ਪੁਸ਼ਟੀ ਕੀਤੀ ਵੀ ਆਪਣਾ ਪਾਕਿਸਤਾਨ ਨੂੰ ਬੱਚਾ ਮਿਲ ਗਿਆ ਹੈ।
ਹੂੰ ਤੇ ਅੱਜ ਤੀਹ ਜੂਨ ਹੈ, ਇੱਕੀ ਜੂਨ ਦਾ ਅੰਮ੍ਰਿਤਪਾਲ ਸਰਹੱਦ ਪਾਰ ਗਲਤੀ ਨਾਲ ਕਰ ਗਿਆ ਹੈ।
ਹਾਂਜੀ ਮੈਮ।
ਸਤਾਈ ਜੂਨ ਨੂੰ ਇਸ ਦੀ ਪੁਸ਼ਟੀ ਹੋ ਗਈ ਕਿ ਉਹ ਵਾਕਈ ਹੀ ਪਾਕਿਸਤਾਨ ਵਾਲੇ ਪਾਸੇ ਪਹੁੰਚ ਗਿਆ। ਤੇ ਕੀ ਕੁਝ ਮੰਗ ਹੁਣ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ ਤਿੰਨ ਦਿਨ ਆਲਰੇਡੀ ਬੀਤ ਗਏ ਨੇ?
ਮੈਮ
ਉਸ ਤੋਂ ਬਾਅਦ ਕਿਸੇ ਅਧਿਕਾਰੀ ਨੇ ਤੁਹਾਨੂੰ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ?
ਮੈਮ, ਭਾਜਪਾ ਦੇ ਉੱਘੇ ਕਿਸਾਨ ਨੇਤਾ ਕਾਕਾ ਕੰਬੋਜ ਜੀ ਸਾਡੇ ਨਾਲ ਸਹਿਯੋਗ ਦੇ ਰਹੇ ਨੇ।
ਹੂੰ
ਰਾਣਾ ਸੋਢੀ, ਗੁਰਮੀਤ ਰਾਣਾ ਸੋਢੀ ਜੀ, ਉਹਨਾਂ ਦੇ ਬੇਟੇ ਵੀ ਰਘੂ ਜੀ ਆਏ ਸਨ, ਹੀਰਾ ਜੀ ਆਏ ਸਨ, ਉਹਨਾਂ ਨਾਲ ਸੰਪਰਕ ਚੱਲ ਰਿਹਾ, ਵਿਸ਼ਵਾਸ ਦਿਵਾ ਰਹੇ ਨੇ ਕਿ ਤੁਹਾਡਾ ਬੱਚਾ ਲਿਆਉਣ ਵਾਸਤੇ ਅਸੀਂ ਜ਼ਰੂਰ ਮਿਹਨਤ ਕਰਾਂਗੇ।
ਹੂੰ
ਆਪਣੇ ਪੰਜਾਬ ਪ੍ਰਧਾਨ ਬੀਜੇਪੀ ਦੇ ਸੁਨੀਲ ਜਾਖੜ ਜੀ, ਉਹਨਾਂ ਨੇ ਵੀ ਦੋ ਵਾਰ ਫੋਨ ਤੇ ਰਾਬਤਾ ਕਾਇਮ ਕੀਤਾ ਹੈ।
ਹੂੰ ਹੂੰ
ਉਹਨਾਂ ਨੇ ਵੀ ਆਖਿਆ ਜਗਰਾਜ ਸਾਡੀ ਪਰੇਸ਼ਾਨੀ ਹੈ, ਅਸੀਂ ਤੁਹਾਡਾ ਬੱਚਾ ਜ਼ਰੂਰ ਵਾਪਸ ਲਿਆਵਾਂਗੇ।
ਹੂੰ
ਲੇਕਿਨ ਦਸ ਦਿਨ ਹੋ ਗਏ ਨੇ ਅੱਜ ਬੱਚੇ ਨੂੰ ਗਏ ਨੂੰ, ਤਾਂ ਘਰ ਦਾ ਬਹੁਤ ਹੀ ਬੁਰਾ ਹਾਲ ਹੈ, ਘਰ ਵਿੱਚ ਰੋਟੀ ਵੀ ਨਹੀਂ ਪੱਕ ਰਹੀ।
ਹੂੰ ਹੂੰ ਜੀ ਜੁਗਰਾਜ ਜੀ, ਸਮਝਿਆ ਜਾ ਸਕਦਾ ਹੈ। ਪਰਿਵਾਰ 'ਚ ਕੌਣ-ਕੌਣ ਹੈ ਜੁਗਰਾਜ ਜੀ? ਅਸੀਂ ਸਮਝ ਸਕਨੇ ਹਾਂ ਕਿ ਜਦੋਂ ਪੁੱਤ ਇਸ ਤਰੀਕੇ ਦੇ ਨਾਲ ਸਰਹੱਦ ਪਾਰ ਕਰ ਜਾਏ ਤੇ ਕਿੰਨੀ ਕੁ ਪਰੇਸ਼ਾਨੀ ਹੁੰਦੀ ਹੈ, ਕਿੰਨਾ ਕੁ ਮਨ ਵਿਚਲਿਤ ਹੁੰਦਾ ਹੈ।
ਪਰਿਵਾਰ 'ਚ ਹਾਂਜੀ ਮੈਮ, ਮੇਰੇ ਦੋ ਹੀ ਬੱਚਿਆਂ ਨੇ, ਇੱਕ ਬੇਟੀ ਇੱਕ ਬੇਟਾ ਹੈ। ਬੇਟਾ ਵੱਡਾ ਹੈ, ਇਹ ਤੇਈ ਸਾਲ ਦਾ ਹੈ, ਬੇਟੀ ਛੋਟੀ ਹੈ, ਮੈਰਿਜ ਬੇਟੇ ਦੀ ਹੋਈ ਹੈ, ਉਸ ਦਾ ਵੀ ਇੱਕ ਪੰਜ ਸਾਲ ਪੰਜ ਮਹੀਨਿਆਂ ਦਾ ਛੋਟਾ ਬੱਚਾ ਹੈ, ਘਰ ਉਡੀਕ ਰਿਹਾ ਉੱਥੋਂ ਆਪਦੇ ਪਾਪਾ ਨੂੰ।
ਹੂੰ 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 ਤੇ ਉਹਨਾਂ ਦੀ ਪਤਨੀ ਦਾ ਕੀ ਕੁਝ ਕਹਿਣਾ ਹੈ ਕਿ ਬੇਟਾ ਵੀ ਹਲੇ ਬਹੁਤ ਛੋਟਾ ਹੈ, ਚਾਰ ਮਹੀਨੇ ਦਾ?
ਹਾਂਜੀ, ਬੇਟੇ ਬਹੂ ਰਾਣੀ ਦਾ ਵੀ ਰੋ ਰੋ ਕੇ ਬਹੁਤ ਬੁਰਾ ਹਾਲ ਹੈ, ਘਰ ਦੇ ਜੀਆਂ ਦਾ, ਦਾਦੀ ਜੀ ਦਾ ਵੀ ਬਹੁਤ ਬੁਰਾ ਹਾਲ ਹੈ ਜੀ।
ਹੂੰ
ਬੜੀ ਸਮੇਂ ਦੀ ਕਸ਼ਟ ਦੀ ਸਮਾਂ ਆ ਰਿਹਾ ਸਾਡੇ ਤੇ ਸਮੇਂ।
ਹੂੰ
ਪ੍ਰਸ਼ਾਸਨ ਨੂੰ ਚਾਹੀਦਾ ਜਲਦ ਤੋਂ ਜਲਦ ਸਾਡਾ ਬੱਚਾ ਪਾਕਿਸਤਾਨ ਨਾਲ ਰਾਬਤਾ ਕਾਇਮ ਕਰਕੇ ਵਾਪਸ ਲਿਆਂਦਾ ਜਾਵੇ। ਸਾਡੇ ਪਰਿਵਾਰ ਦੀ ਇਹੀ ਇੱਕ ਮੰਗ ਹੈ ਮੈਮ।
ਹੂੰ ਜੁਗਰਾਜ ਜੀ, ਕਿੰਨੇ ਸਾਲਾਂ ਤੋਂ ਅੰਮ੍ਰਿਤਪਾਲ ਖੇਤੀ ਕਰ ਰਿਹਾ ਹੈ? ਮਤਲਬ ਕਿੰਨੇ ਸਾਲ ਹੋ ਗਏ ਰੂਟੀਨ 'ਚ ਖੇਤੀ ਕਰਨ ਜਾਂਦਾ ਹੈ?
ਪੰਜ ਸਾਲ ਤੋਂ ਰੈਗੂਲਰ ਹੀ ਜਾ ਰਿਹਾ ਮੈਮ, ਪੰਜ ਸਾਲ ਤੋਂ ਲਗਾਤਾਰ, ਪੰਜ ਸਾਲ ਤੋਂ ਰੈਗੂਲਰ ਹੀ ਜਾ ਰਿਹਾ, ਡੇਲੀ ਜਾ ਰਿਹਾ ਖੇਤੀ ਦੇ ਵਿੱਚ।
ਹੂੰ
ਇਹ ਨਹੀਂ ਵੀ ਅੱਜ ਪਹਿਲੇ ਦਿਨ ਗਿਆ ਸੀ ਬੱਚਾ।
ਹੂੰ ਤੁਹਾਡਾ ਕਹਿਣਾ ਕਿ ਪੰਜ ਸਾਲ ਤੋਂ ਰੈਗੂਲਰ ਜਾ ਰਿਹਾ ਹੈ ਤੇ ਇਸ ਦੌਰਾਨ ਤੇ ਪੰਜ ਸਾਲ 'ਚ ਪਤਾ ਲੱਗ ਜਾਂਦਾ ਹੈ ਕਿ ਕਿਸ ਹੱਦ ਨੂੰ ਅਸੀਂ ਪਾਰ ਨਹੀਂ ਕਰਨਾ।
ਹਾਂਜੀ ਹਾਂਜੀ
ਤੇ ਤੁਹਾਨੂੰ ਕੀ ਲੱਗਦਾ ਹੈ ਕਿ ਮੌਕੇ ਤੇ ਉਸ ਦੌਰਾਨ ਕੀ ਕੁਝ ਹੋਇਆ ਹੋਣਾ ਜਦੋਂ ਕਿ ਅੰਮ੍ਰਿਤਪਾਲ ਗਲਤੀ ਨਾਲ ਹੀ ਸਰਹੱਦ ਪਾਰ ਕਰ ਗਿਆ?
ਹਾਂਜੀ ਮੈਮ, ਇੱਕੀ ਜੂਨ ਨੂੰ ਗਰਮੀ ਬਹੁਤ ਜ਼ਿਆਦਾ ਪਈ ਸੀ। ਜੋ ਸਾਨੂੰ ਜੋ ਤਾਰਬੰਦੀ ਦੇ ਅੰਦਰ ਕੰਮ ਕਰਨ ਦਾ ਸਮਾਂ ਮਿਲਦਾ ਹੈ ਨੌ ਵਜੇ ਤੋਂ ਸਵੇਰ ਪੰਜ ਵਜੇ ਤੱਕ ਦੁਪਹਿਰ ਤੱਕ, ਉਸ ਟਾਈਮ ਵਿੱਚ ਇੰਨੀ ਗਰਮੀ ਹੁੰਦੀ ਹੈ ਕਿ ਸਾਰਾ ਕੰਮ ਹੀ ਅਸੀਂ ਖੇਤੀ ਦੁਪਹਿਰ ਵੇਲੇ ਹੀ ਕਰਦੇ ਹਾਂ।
ਹੂੰ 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 ਹੂੰ
ਤੇ ਗਰਮੀ ਵੀ ਉਸ ਦਿਨ ਜ਼ਿਆਦਾ ਸੀ। ਬੇਟੇ ਨੇ ਕੰਮ ਵੀ ਬਹੁਤ ਜਾ ਕੇ ਕੀਤਾ, ਧਾਨ ਵੀ ਆਪਦਾ ਖੁਦ ਲਗਾਉਂਦਾ ਰਿਹਾ ਖੇਤੀ ਦੇ ਵਿੱਚ।
ਹੂੰ ਹੂੰ
ਤੇ ਪੜੋਸੀਆਂ ਨੇ ਦੱਸਿਆ ਸਾਡੇ ਕੋਲ ਚਾਹ ਵੀ ਉਸਨੇ ਪੀਤੀ, ਇਹੋ ਜਿਹੀ ਕੋਈ ਗੱਲ ਨਹੀਂ ਸੀ, ਬਿਲਕੁਲ ਬੱਚਾ ਇੰਟੈਲੀਜੈਂਟ ਸੀ।
ਹੂੰ।
ਬੱਚੇ ਨੂੰ ਗਰਮੀ ਦਾ ਜ਼ਿਆਦਾ ਦਬਾਅ ਪੈ ਗਿਆ ਤਾਂ ਬੱਚਾ ਗਲਤੀ ਨਾਲ ਕ੍ਰੋਸਿੰਗ ਹੋ ਚੁੱਕਿਆ ਹੈ।
ਹੂੰ ਹੂੰ ਹੂੰ
ਬਾਕੀ ਬੱਚਾ ਆਉਣ ਤੇ ਹੀ ਸਾਰੀ ਇਸ ਗੱਲ ਦੀ ਪੁਸ਼ਟੀ ਹੋਏਗੀ ਕਿ ਕੀ ਬੱਚੇ ਨਾਲ ਵਾਪਰਿਆ ਸੀ।
ਹੂੰ ਹੂੰ ਜੁਗਰਾਜ ਜੀ, ਤੁਸੀਂ ਹੌਸਲਾ ਰੱਖੋ। ਅਸੀਂ ਵੀ ਆਸ ਕਰਦੇ ਹਾਂ ਕਿ ਅੰਮ੍ਰਿਤਪਾਲ ਛੇਤੀ ਤੋਂ ਛੇਤੀ ਵਾਪਸ ਆਏਗਾ। ਤੇ ਸਤਾਈ ਜੂਨ ਤੋਂ ਬਾਅਦ ਕਿਸੇ ਅਧਿਕਾਰੀ ਨੇ ਤੁਹਾਨੂੰ ਦੱਸਿਆ ਕਿ ਉਸ ਤੋਂ ਬਾਅਦ ਵੀ ਕੋਈ ਫਲੈਗ ਮੀਟਿੰਗ ਹੋਈ?
ਨਹੀਂ ਮੈਮ, ਉਸ ਤੋਂ ਬਾਅਦ ਨਹੀਂ ਹੋ ਰਹੀ ਜੀ ਕੋਈ ਵੀ ਅਜੇ।
ਹੂੰ
ਸਤਾਈ ਜੂਨ ਦੀ ਲਾਸਟ ਹੀ ਹੈਗੀ ਜੀ ਅਪਡੇਟ, ਉਸ ਤੋਂ ਬਾਅਦ ਕੋਈ ਨਹੀਂ ਅਜੇ।
ਹੂੰ ਤੁਸੀਂ ਗਏ, ਤੁਸੀਂ ਆਪ ਕਿਸੇ ਨਾਲ ਜਾ ਕੇ ਅਧਿਕਾਰੀ ਨਾਲ ਮੁਲਾਕਾਤ ਕੀਤੀ?
ਹਾਂ ਸਰ, ਮੈਮ ਸੀਓ ਸਾਹਿਬ ਨਾਲ, ਡੀਆਈ ਸਾਹਿਬ ਨਾਲ, ਆਈਜੀ ਸਾਹਿਬ ਨਾਲ ਮੀਟਿੰਗ ਹੋ ਰਹੀ ਹੈ, ਲੇਕਿਨ ਉਹ ਵਿਸ਼ਵਾਸ ਹੀ ਦਵਾ ਰਹੇ ਨੇ ਵੀ ਬੱਚਾ ਆ ਜਾਏਗਾ, ਬੱਚਾ ਆ ਜਾਏਗਾ।
ਹੂੰ ਹੂੰ
bsf ਨੇ ਸਾਡਾ ਫੁੱਲ ਸਾਥ ਦੇ ਰਹੀ ਹੈ ਮੈਮ।
ਹੂੰ ਪੂਰਾ ਵਾਕਿਆ ਤੁਹਾਡੇ ਤੋਂ ਜਾਨਣਾ ਚਾਹਾਂਗੇ, ਕਿੰਨੀ ਤਰੀਕ ਨੂੰ amritpal singh ਘਰ ਤੋਂ ਖੇਤੀ ਦਾ ਕਹਿ ਕੇ ਗਿਆ ਸੀ, ਕਦੋਂ ਤੁਹਾਨੂੰ ਪਤਾ ਲੱਗਿਆ ਕਿ ਅੰਮ੍ਰਿਤਪਾਲ ਗਲਤੀ ਨਾਲ ਸਰਹੱਦ ਪਾਰ ਕਰ ਗਿਆ?
ਸਤਿ ਸ਼੍ਰੀ ਹਾਂਜੀ ਮੈਮ, ਸਾਡਾ ਨਾ ਬੇਟਾ ਇੱਕੀ ਜੂਨ ਨੂੰ ਤਕਰੀਬਨ ਬਾਰਾਂ ਵਜੇ ਦੇ ਕਰੀਬ ਤਾਰਬੰਦੀ ਤੋਂ ਅੰਦਰ ਲੰਘਿਆ ਸੀ ਜੀ, ਜੋ ਕਿ ਸ਼ਾਮ ਨੂੰ ਰਜਿਸਟਰ ਤੇ ਐਂਟਰੀ ਕਰਕੇ ਵਾਪਿਸ ਆਉਂਦੇ ਨੇ ਤਾਂ ਉਸ ਦੇ ਵਿੱਚ ਉਸ ਦੇ ਸਾਈਨ ਨਹੀਂ ਸਨ।
ਜੀ। ਹੂੰ ਜੀ।
ਸਾਈਨ ਤੋਂ ਬਾਅਦ bsf ਨੇ ਮੇਰੇ ਨਾਲ ਕੰਟੈਕਟ ਕੀਤਾ ਵੀ ਬੇਟਾ ਘਰ ਆ ਗਿਆ ਤਾਂ ਉਹਨਾਂ ਨੂੰ ਵਾਪਸੀ ਕਰ ਲਓ, ਲੇਕਿਨ ਜਦ ਭਾਲ ਕੀਤੀ ਗਈ ਤੇ ਬੇਟਾ ਘਰ ਨਹੀਂ ਪਹੁੰਚਿਆ ਸੀ।
ਹੂੰ
ਉਸ ਤੋਂ ਬਾਅਦ ਅਸੀਂ bsf ਨਾਲ ਜਾ ਕੇ ਸਰਚ ਕਰਕੇ ਤਾਂ ਸਾਨੂੰ ਪਤਾ ਚੱਲਿਆ ਕਿ ਜੋ ਪੈਰਾਂ ਦੇ ਨਿਸ਼ਾਨ ਹਨ ਉਹ ਪਾਕਿਸਤਾਨ ਨੂੰ ਜਾ ਚੁੱਕੇ ਹਨ ਬੇਟੇ ਦੇ।
ਹੂੰ
ਉਸ ਤੋਂ ਬਾਅਦ bsf ਨਾਲ ਰਾਬਤਾ ਕਾਇਮ ਕੀਤਾ, ਰਾਤ ਅੰਧੇਰੀ ਰਾਤ ਗਿਆਰਾਂ ਵਜੇ ਤੱਕ ਪਾਕਿਸਤਾਨ ਮੇਲ ਕੀਤਾ, ਲੇਕਿਨ ਪਾਕਿਸਤਾਨ ਨਾਲ ਕੋਈ ਵੀ ਮੇਲ ਨਹੀਂ ਹੋ ਸਕਿਆ ਸਾਡਾ।
ਹੂੰ
ਸੁਬਾਹ ਅਗਲੇ ਦਿਨ ਤਿੰਨ ਵਜੇ ਮੀਟਿੰਗ ਹੋਈ ਪਾਕਿਸਤਾਨ ਨਾਲ, ਤਾਂ ਅਧਿਕਾਰੀਆਂ ਨੇ ਬਿਲਕੁਲ ਹੀ ਨਾ ਕਰ ਦਿੱਤੀ ਵੀ ਸਾਡੇ ਪਾਕਿਸਤਾਨ ਦੇ ਵਿੱਚ ਤੁਹਾਡਾ ਬੰਦਾ ਕੋਈ ਐਂਟਰ ਕੀਤਾ ਹੈ।
ਹੂੰ
ਮੌਕੇ ਤੇ ਜਾ ਕੇ bsf ਨੇ ਜਿੱਥੋਂ ਦੇ ਪਾਉ ਦੇ ਨਿਸ਼ਾਨ ਸਨ ਉਹ ਦਿਖਾਏ ਤੇ ਕਲੀਅਰ ਕੀਤਾ ਵੀ ਸਾਡਾ ਬੰਦਾ ਇਸ ਥਾਂ ਤੋਂ ਤੁਹਾਡੇ ਵੱਲ ਐਂਟਰ ਹੋਇਆ ਜੀ।
ਹੂੰ
ਉਸ ਤੋਂ ਬਾਅਦ bsf ਦੇ ਅਧਿਕਾਰੀਆਂ ਨੇ ਉਸ ਨੂੰ ਪੁਸ਼ਟੀ ਕੀਤੀ ਵੀ ਤੁਹਾਡੇ ਵੱਲ ਗਿਆ। ਪਾਕਿਸਤਾਨ ਨੇ ਵੀ ਇਸ ਚੀਜ਼ ਨੂੰ ਆਪਦੇ ਵੱਲ ਮੰਨਿਆ ਵੀ ਵਾਕਈ ਸਾਡੇ ਵੱਲ ਬੰਦਾ ਤੁਹਾਡਾ ਹੁਣ ਆ ਗਿਆ ਹੈ।
ਹੂੰ
ਲੇਕਿਨ ਨਵੀਂ ਅਪਡੇਟ ਵਿੱਚ ਸਤਾਰਾਂ ਸਤਾਈ ਜੂਨ ਨੂੰ ਪਾਕਿਸਤਾਨ ਨਾਲ ਪਲੈਨਿੰਗ ਮੀਟਿੰਗ ਦੇ ਮੁੱਦੇ ਦੇ ਵਿੱਚ
ਹੂੰ
ਉਹਨਾਂ ਨੇ ਪੁਸ਼ਟੀ ਕੀਤੀ ਹੈ ਵੀ ਸਾਡਾ ਬੇਟਾ ਜੋ ਪਾਕਿਸਤਾਨ ਗਿਆ ਸੀ, punjab police Pakistan ਦੀ ਪੁਲਿਸ ਕੋਲ ਅਰੈਸਟ ਹੋ ਚੁੱਕਿਆ ਹੈ।
ਹੂੰ
ਹੁਣ ਸਾਡੀ ਪ੍ਰਸ਼ਾਸਨ ਤੋਂ, ਸਰਕਾਰ ਤੋਂ, ਉੱਚ ਅਧਿਕਾਰੀਆਂ ਤੋਂ ਇਹੀ ਅਪੀਲ ਹੈ ਕਿ ਸਾਡਾ ਬੇਟਾ ਘਰ ਲਿਆਉਣ ਵਾਸਤੇ ਸਾਡੀ ਮਦਦ ਕੀਤੀ ਜਾਵੇ। ਸਾਡਾ ਇੱਕੋ ਇੱਕ ਬੇਟਾ ਕਮਾਉਣ ਵਾਲਾ ਸੀ ਤੇ ਤਾਰਬੰਦੀ ਤੋਂ ਅੰਦਰ ਜਾ ਕੇ ਬਾਰਡਰ ਤੇ ਕੰਮ ਕਰਦਾ ਸੀ।
ਹੂੰ ਹੂੰ ਜੁਗਰਾਜ ਜੀ, ਕੀ ਪਹਿਲਾਂ ਵੀ ਅੰਮ੍ਰਿਤਪਾਲ ਇਕੱਲਾ ਹੀ ਕੰਡਿਆਲੀ ਤਾਰ ਪਾਰ ਖੇਤੀ ਕਰਨ ਜਾਂਦਾ ਸੀ ਜਾਂ ਤੁਸੀਂ ਉਸ ਦੇ ਨਾਲ ਜਾਂਦੇ ਸੀ?
ਹਾਂਜੀ ਮੈਮ, ਉਹ ਨਹੀਂ ਮੈਮ, ਉਹਦੇ ਨਾਂ ਤੇ ਖੁਦ ਦੀ ਜ਼ਮੀਨ ਹੈ। ਮੈਨੂੰ ਚਾਰ ਸਾਲ ਹੋ ਗਏ ਤਕਰੀਬਨ ਮੈਂ ਨਹੀਂ ਜਾ ਰਿਹਾ, ਪਿੱਛੇ ਰਿਹਾ, ਮੈਂ ਹਾਰਟ ਦਾ ਮਰੀਜ਼ ਹਾਂ ਮੈਮ।
ਹੂੰ
ਤਾਂ ਬੇਟਾ ਇਕੱਲਾ ਹੀ ਖੇਤੀ ਕਰਨ ਜਾਂਦਾ ਸੀ ਜੀ ਲਗਾਤਾਰ ਚਾਰ ਪੰਜ ਸਾਲ ਤੋਂ।
ਹੂੰ
ਬੇਟੇ ਨੇ ਬੀਏ ਕੀਤੀ ਹੋਈ ਹੈ, ਟੈਟ ਕਲੀਅਰ ਕੀਤਾ, ਬਿਲਕੁਲ ਇੰਟੈਲੀਜੈਂਟ ਬੱਚਾ ਸੀ ਸਾਡਾ ਜੀ।
ਹੂੰ
ਤਾਂ ਬੇਰੁਜ਼ਗਾਰੀ ਕਾਰਨ ਉਹਨੂੰ ਆਪਦੀ ਖੇਤੀ ਸੰਭਾਲਣੀ ਪੈਂਦੀ ਸੀ, ਇਸ ਕਰਕੇ ਉਹ ਆਪਦੀ ਖੇਤੀ ਸੰਭਾਲਣ ਵਾਸਤੇ ਪਾਰ ਜਾਂਦਾ ਸੀ ਜੀ।
ਹੂੰ ਹੂੰ ਕੀ ਤੁਹਾਨੂੰ ਲੱਗਦਾ ਹੈ ਕਿ ਭੁਲੇਖੇ ਨਾਲ ਅੰਮ੍ਰਿਤਪਾਲ ਸਰਹੱਦ ਪਾਰ ਕਰ ਗਿਆ?
ਬਿਲਕੁਲ ਮੈਮ, ਜਦੋਂ ਇਸ ਚੀਜ਼ ਨੂੰ ਆਂਢ ਗੁਆਂਢ ਪੜੋਸੀਆਂ ਨੇ ਦੇਖਿਆ ਤਾਂ ਜਿਸ ਥਾਂ ਤੋਂ ਕਰੋਸਿੰਗ ਕੀਤੀ ਸੀ ਉਸ ਥਾਂ ਦੇ ਆਪਦੇ ਪਾਸੇ ਧਾਨ ਦੇ ਵਿੱਚ ਬੇਟਾ ਸਿਰ ਫੜ ਕੇ ਬੈਠਾ ਰਿਹਾ ਦਸ ਪੰਦਰਾਂ ਮਿੰਟ।
ਹੂੰ
ਸਿਰ ਫੜਨ ਤੋਂ ਬਾਅਦ ਜਦੋਂ ਉੱਠਿਆ, ਉਸ ਤੋਂ ਬਾਅਦ ਨਹੀਂ ਉਹਨੂੰ ਪਤਾ ਚੱਲਿਆ ਕਿ ਮੈਂ ਕਿਹੜੇ ਪਾਸੇ ਜਾਣਾ ਹੈ ਤੇ ਕਿਹੜੇ ਪਾਸੇ ਨਹੀਂ ਜਾਣਾ ਮੈਮ।
ਹੂੰ ਤੇ ਅੱਜ ਉਹ ਸੂਚਨਾ ਤੁਹਾਨੂੰ ਦਿੱਤੀ ਗਈ ਹੈ ਕਿ ਵਾਕਈ ਹੀ ਅੰਮ੍ਰਿਤਪਾਲ ਸਰਹੱਦ ਪਾਰ ਕਰ ਗਿਆ, BSF ਦੇ ਅਧਿਕਾਰੀ ਤੁਹਾਡੇ ਘਰ ਪਹੁੰਚੇ ਸੀ?
ਹਾਂਜੀ ਮੈਮ, ਸੀਓ ਸਾਹਿਬ ਦਾ ਫੋਨ ਵੀ ਆਇਆ ਸੀ ਤੇ ਉੱਚ ਅਧਿਕਾਰੀ ਵੀ ਆਏ ਸਨ। ਉਹਨਾਂ ਨੇ ਘਰ ਆ ਕੇ ਪੁਸ਼ਟੀ ਕੀਤੀ ਵੀ ਆਪਣਾ ਪਾਕਿਸਤਾਨ ਨੂੰ ਬੱਚਾ ਮਿਲ ਗਿਆ ਹੈ।
ਹੂੰ ਤੇ ਅੱਜ ਤੀਹ ਜੂਨ ਹੈ, ਇੱਕੀ ਜੂਨ ਦਾ ਅੰਮ੍ਰਿਤਪਾਲ ਸਰਹੱਦ ਪਾਰ ਗਲਤੀ ਨਾਲ ਕਰ ਗਿਆ ਹੈ, ਸਤਾਈ ਜੂਨ ਨੂੰ ਇਸ ਦੀ ਪੁਸ਼ਟੀ ਹੋ ਗਈ।
ਹਾਂਜੀ ਮੈਮ।